ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਇੱਕ ਮ- ਭੈਣ ਹੈ ਜੀ ਤੇ ਉਹ ਤਰਨਤਾਰਨ ਤੋਂ ਆਏ ਆ ਤੇ ਰੋਟੀਆਂ ਲਾ ਕੇ ਵਿਚਾਰੇ ਆਪਣਾ ਘਰ ਦਾ ਗੁਜ਼ਾਰਾ ਕਰਦੇ ਸੀ, ਕਿਰਾਏ ਤੇ ਰਹਿੰਦੇ ਸੀ ਤੇ ਕੋਈ ਉਹ ਜਿਹੜਾ ਰੋਟੀਆਂ ਵਾਲਾ ਠੇਲਾ ਉਹੀ ਚੁੱਕ ਕੇ ਲੈ ਗਿਆ ਭੈਣ ਹੋਣਾ ਦਾ। ਤੇ ਹੁਣ ਭੈਣ ਹੋਣੀ ਟਾਹਲਾ ਸਾਹਿਬ ਆਏ ਆ ਤੇ ਭੈਣ ਹੋਣੀ ਕਹਿੰਦੇ ਸੀ ਕਿ ਮੈਂ ਝੂਠ ਨਹੀਂ ਬੋਲਦੀ, ਅੱਜ ਕੰਜਕਾਂ ਹੈਗੀਆਂ ਤੇ ਮੈਂ ਝੂਠ ਨਹੀਂ ਬੋਲਦੀ, ਤੁਸੀਂ ਮੈਨੂੰ ਰੇਹੜੀ ਦੇ ਦਿਓ ਤਾਂ ਮੈਂ ਆਪਣਾ ਰੋਟੀ ਦਾ ਜਿਹੜਾ ਵੇਚ ਕੇ ਘਰ-ਬਾਰ ਦਾ ਜਿਹੜਾ ਗੁਜ਼ਾਰਾ ਕਰ ਸਕਾਂ। ਤੇ ਉੱਥੇ ਹੀ ਜਾ ਰਹੇ ਆ ਜੀ। ਸੋ ਬਾਹਰ ਤਾਂ ਹੈ ਨਹੀਂ ਭੈਣ ਜੀ ਹੁਣ, ਅਸੀਂ ਅਸੀਂ ਤਾਂ ਬਾਹਰ ਬੁਲਾਇਆ ਸੀ ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਨਿਰਵੈਰ ਆਊਗਾ ਜਾਂ ਕੌਣ ਆਊਗਾ। ਤੇ ਟਾਹਲਾ ਸਾਹਿਬ ਆ ਗਏ ਜੀ। ਲੱਗਦਾ ਭੈਣ ਬੈਠੀ ਹੋਈ ਹੈ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਆਹ ਭੈਣ ਬੈਠੀ ਹੋਈ ਹੈ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਆਹ ਭੈਣ। ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਕ- ਤੁਸੀਂ ਆਏ ਸੀ ਭੈਣੇ ਨਿਰਵੈਰ ਭਾਈ ਨੂੰ ਤੁਸੀਂ ਕਰ ਰਹੇ ਸੀ ਫੋਨ?
ਹਾਂਜੀ, ਮੈਂ ਹੀ ਆਈ ਪਰਸੋਂ ਮੇਰਾ ਫਿਰ ਟੈਲੀ ਪੇਸਟ ਦਾ ਦਸ ਹਜ਼ਾਰ ਰੁਪਇਆ ਫੜਿਆ ਸੀਗਾ ਤੇ ਫੜ ਕੇ ਤੇ ਮੈਂ ਰਿਕਸ਼ਾ ਲਿਆ।
ਹੂੰ।
ਮੇਰਾ ਤਿੰਨ ਮਹੀਨੇ ਬਾਅਦ ਮੇਰਾ ਰਿਕਸ਼ਾ ਚੁੱਕਿਆ ਗਿਆ।
ਅੱਛਾ, ਪੈਸੇ ਲਏ ਸੀ ਧਾਰੇ?
ਅੱਠ ਹਜ਼ਾਰ ਰੁਪਈਆ ਦਿੱਤਾ ਸੀ ਉਹਨਾਂ ਨੇ।
ਅੱਛਾ ਜੀ।
ਮੈਂ ਰਿਕਸ਼ਾ ਲਿਆ ਸੀ, ਮਾੜਾ ਮੋਟਾ ਟਾਈਮ ਪਾਸ ਕਰਨ ਵਾਸਤੇ, ਚੱਲ ਆਲੂ ਵਾਲੇ ਪਰੌਂਠੇ ਲਾਉਣ ਲੱਗ ਪਈ ਆ ਮੈਂ।
ਹੂੰ ਹੂੰ।
ਆਲੂ ਵਾਲੇ ਪਰੌਂਠੇ, ਦਾਲ, ਫੁਲਕਾ।
ਅੱਛਾ ਜੀ, ਤੇ ਆਹ ਤੁਹਾਡਾ ਬੱਚਾ ਵਾ? ਤੁਸੀਂ ਨਾ ਦਰ ਤੇ ਆਏ ਹੋ ਗੁਰੂ ਰਾਮਦਾਸ ਪਾਤਸ਼ਾਹ ਦੇ, ਬਾਬਾ ਦੀਪ ਸਿੰਘ ਦੇ। ਤੁਸੀਂ ਇੱਕ ਕੰਮ ਕਰੋ, ਇਸ ਤਰ੍ਹਾਂ ਰੋਣਾ ਨਹੀਂ, ਤੁਸੀਂ ਕੰਮ ਕਰੋ। ਤੁਸੀਂ ਅੰਦਰ ਗਏ ਹੋ?
ਹਾਂਜੀ, ਮੱਥਾ ਟੇਕ ਆਈ, ਲੰਗਰ ਪ੍ਰਸ਼ਾਦਾ ਛਕ ਲਿਆ ਵਾ।
ਤੁਸੀਂ ਇਹ ਚੀਜ਼ ਮੈਨੂੰ ਕਹਿਣ ਦੀ ਬਜਾਏ ਤੁਸੀਂ ਬਾਬਾ ਦੀਪ ਸਿੰਘ ਨੂੰ ਕਹਿ ਕੇ ਆਓ।
ਮੈਂ ਕਦੇ ਦੀ ਆਈ ਆ। ਮੈਂ ਉੱਥੇ ਵੀ ਕਹਿ ਕੇ ਆਈ ਆ, ਕਹਿ ਕੇ ਆਏ ਆ, ਹਾਂਜੀ, ਕਹਿ ਕੇ ਆਏ ਆ।
ਤੁਸੀਂ ਕਹਿ ਕੇ ਆਏ ਹੋ ਨਾ, ਬਸ ਉਹਦੇ ਤੋਂ ਵੱਡਾ ਕੋਈ ਦੇਣ ਵਾਲਾ ਨਹੀਂ ਹੈਗਾ, ਗੁਰੂ ਰਾਮਦਾਸ ਪਾਤਸ਼ਾਹ ਤੋਂ ਵੱਡਾ ਕੋਈ ਨਹੀਂ ਹੈਗਾ।
ਹਾਂ।
ਠੀਕ ਹੈ ਜੀ। ਐਕਚੁਅਲੀ ਮੈਨੂੰ ਨਾ ਵੀਰ ਦਾ ਫੋਨ ਆਇਆ ਸੀ, ਕਹਿੰਦੇ ਉਹ ਭੈਣ ਜੀ ਹੋਣੀ ਪੰਡਤ ਹੈਗੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਅਸੀਂ ਹੈਲਪ ਨਹੀਂ ਕਰਾਂਗੇ। ਤਾਂ ਭੈਣ ਮੇਰੀ, ਇਹ ਸਾਡੇ ਦਰ ਤੇ ਕੋਈ ਵੀ ਆਵੇ, ਹਾਂ ਦਰ ਤੇ ਆਵੇ ਤਾਂ ਅਸੀਂ ਕਦੀ ਪਿੱਛੇ ਨਹੀਂ ਹਟਦੇ।
ਹਾਂ।
ਤੂੰ
ਨਾ ਤੇ ਮੇਰਾ ਏਕਤਾ ਵਾ।
ਏਕਤਾ, ਏਕਤਾ ਭੈਣੇ ਇਦਾਂ ਵਾ ਕਿ ਤੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਜੀ ਦੇ ਸਿੱਖ ਦੇ ਕੋਲ ਆਈ ਹੈ, ਠੀਕ ਹੈ, ਤੇ ਸਾਡੇ ਦਰ ਤੋਂ ਕਦੀ ਕਿਸੇ ਨੂੰ ਨਾ ਨਹੀਂ ਹੁੰਦੀ, ਗੁਰੂ ਰਾਮਦਾਸ ਪਾਤਸ਼ਾਹ ਖੈਰ ਪਾਉਂਦੇ ਹੀ ਨੇ। ਠੀਕ ਹੈ, ਤੁਹਾਨੂੰ ਹੁਣ ਰੇਹੜੀ ਚਾਹੀਦੀ ਹੈ ਜਿਹਦੇ ਨਾਲ ਤੇਰੀ ਰੋਟੀ ਚੱਲ ਪਏਗੀ।
ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਕੰਮ ਕਰੋ, ਪਹਿਲੇ ਇੱਕ ਵਾਰੀ ਫਿਰ ਅੰਦਰ ਜਾਓ, ਅੰਦਰ ਜਾ ਕੇ ਕਹਿ ਕੇ ਆਓ, ਧੰਨ ਬਾਬਾ ਦੀਪ ਸਿੰਘ ਜੀ ਤੇਰਾ ਕੋਟ ਕੋਟ ਸ਼ੁਕਰਾਨਾ।
ਹਾਂਜੀ। ਧੰਨਵਾਦ, ਸ਼ੁਕਰਵਾਨ।
ਕਿਉਂ?
ਹਾਂ।
ਕਿਉਂਕਿ ਤੁਹਾਡੀ ਅਰ- ਅਰਜ਼ੋਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਕਬੂਲ ਹੋਈ।
ਕਬੂਲ ਹੋਈ।
ਆਹ ਐਡਰੈਸ ਤੇ ਪਹੁੰਚ ਜਾਓ, ਠੀਕ ਹੈ। ਇਹ ਹੈਗਾ ਜੇਸੀ ਰਿਕਸ਼ੇ ਵਾਲੇ, ਇਹਨਾਂ ਕੋਲ ਪਹੁੰਚ ਜਾਓ, ਦੋ ਵਜੇ ਤੱਕ ਪਹੁੰਚ, ਇੱਥੋਂ ਹੁਣੇ ਤੁਸੀਂ ਚੱਲ ਜਾਓ, ਠੀਕ ਆ। ਇਹ ਖਜ਼ਾਨੇ ਗੇਟ ਹੁੰਦੇ ਅੰਮ੍ਰਿਤਸਰ, ਤੇ ਤੁਹਾਨੂੰ ਰੇਹੜੀ ਦੇ ਦੇਣਗੇ, ਠੀਕ ਆ। ਤੇਰੇ ਤੇਰੇ ਮਨ 'ਚ ਇਹ ਸੀ ਨਾ ਕਿ ਸ਼ਾਇਦ ਉਹ ਸਿੱਖ ਹੈਗੇ ਤੇ ਸਾਡੀ ਹੈਲਪ ਨਹੀਂ ਕਰਨਗੇ।
ਮੈਨੂੰ ਇਹੋ ਮੇਰਾ ਮਨ।
ਡੋਲਣ ਡਈ
ਡੋਲਦਾ ਪਿਆ ਸੀ ਮਨ। ਨਹੀਂ ਨਹੀਂ ਭੈਣੇ, ਜੇ ਸਾਡੇ ਸਿਰ ਤੇ ਅੱਜ ਤਾਜ ਹੈ ਨਾ, ਸਿਰ ਤੇ ਜੋ ਤਾਜ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਤੇਰੇ ਵਰਗੀਆਂ ਭੈਣਾਂ ਦੀ ਰੱਖਿਆ ਦੇ ਲਈ ਦਿੱਤੇ ਹੋਏ ਆ। ਅੱਜ ਅਸੀਂ ਆ ਸ਼੍ਰੀ ਸਾਹਿਬ ਵੱਡੇ ਵੱਡੇ ਪਾਏ ਨਾ ਜੀ, ਆਹ ਵੱਡੇ ਵੱਡੇ ਸ਼੍ਰੀ ਸਾਹਿਬ ਪਾਏ ਆ, ਇਹ ਤੇਰੇ ਵਰਗੀਆਂ ਭੈਣਾਂ ਦੀ ਰੱਖਿਆ ਦੇ ਲਈ ਪਾਏ ਆ, ਠੀਕ ਹੈ। ਸਾਨੂੰ ਸਿੱਖ ਹੋਣ ਤੇ ਮਾਣ ਹੈ ਤੇ ਸਾਨੂੰ ਮਾਣ ਹੈ ਕਿ ਅਸੀਂ ਤੇਰੇ ਵਰਗੀਆਂ ਭੈਣਾਂ ਦੇ ਨਾਲ ਖੜਦੇ ਹਾਂ, ਠੀਕ ਹੈ। ਕੋਈ ਨਾ, ਤੁਸੀਂ ਆ ਜਾਓ, ਸੋਲਾਂ ਸਤਾਰਾਂ ਹਜ਼ਾਰ ਰੁਪਇਆ ਕੋਈ ਦਿੱਕਤ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਦੇ ਦੇਣਾ, ਠੀਕ ਹੈ। ਕਿ ਤੁਸੀਂ ਆ ਜਾਓ, ਠੀਕ ਹੈ ਜੀ। ਚਲੋ ਠੀਕ ਹੈ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੁਣ ਉਧਰ ਜਾਵਾਂ ਫੋਨ ਕਰਕੇ?
ਆ ਜਾਓ, ਪਹੁੰਚ ਜਾਓ।
ਤੁਸੀਂ ਕਰ ਦੋ ਫੋਨ।
ਨਹੀਂ ਅਰੇ ਮੈਂ ਹੁਣ ਮੈਂ ਜਾਂਦੀ ਜਾਂਦੀ ਮੈਂ ਨਾ ਕਰ ਦੇਣਾ ਫੋਨ, ਤੁਸੀਂ ਇਹਦੇ ਕੋਲ ਪਹੁੰਚ ਜਾਓ, ਇਹਨੂੰ ਜਾ ਕੇ ਕਹੋ ਨਿਰਵੈਰ ਸਿੰਘ ਨੇ ਭੇਜਿਆ, ਬਸ ਕੁਛ ਨਹੀਂ ਕਰਨਾ, ਉੱਥੇ ਆ ਕੇ ਚਾਹ ਚੂ ਪੀਓ।
ਹਾਂਜੀ। ਕੋਈ ਨੀ, ਭਲਾ ਹੋਵੇ ਤੇਰਾ ਵੀਰਾ ਮੇਰਿਆ।
ਨਹੀਂ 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 ਭੈਣੇ, ਨਾ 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 ਨਾ, ਤੂੰ ਸਾਡੀ ਭੈਣ ਹੈ, ਕੋਈ ਨਾ। ਠੀਕ ਹੈ ਭੈਣੇ, ਅੱਜ ਵੈਸੇ ਤੂੰ ਮੇਰੀ ਅਰਦਾਸ ਕਰੀ ਮਾਤਾ ਰਾਣੀ ਨੂੰ, ਅੱਜ ਵੈਸੇ ਹੈਗਾ ਨਾ ਉਹ ਕੀ ਕਹਿੰਦੇ ਆ ਜੋਤਾਂ ਨਾ, ਅੱਜ ਅੱਜ ਜੋਤਾਂ ਜਗਾਈ ਜੋਤ ਤੂੰ?
ਹਾਂਜੀ, ਜੋਤਾਂ। ਜੋਤ ਕੀ ਜਗਾਉਣੀ ਗਰੀਬੜੀ ਨੇ।
ਕੋਈ ਗੱਲ ਨਹੀਂ, ਤੂੰ ਅੱਜ ਅਰਦਾਸ ਕਰੀ ਮੇਰੀ, ਠੀਕ ਹੈ। ਚਲੋ ਠੀਕ ਹੈ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਵੀਰ ਆ।
ਚੱਲ ਠੀਕ ਹੈ ਭੈਣੇ, ਪਹੁੰਚ ਜਾਈ ਹੁਣ। ਅੱਛਾ ਪਹੁੰਚ ਜਾਈ, ਓਕੇ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੋ ਅਸੀਂ ਆ ਗਏ ਆ ਤੇ ਭੈਣ ਹੁਣੀ ਆ ਕੇ ਬੈਠੇ ਹੋਏ ਆ। ਹੋ ਗਈ ਤਿਆਰ? ਆ ਗਏ ਤੇ ਭੈਣ ਜੀ? ਨਹੀਂ ਹਾਂਜੀ ਭੈਣ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਆ ਕਦੋਂ ਆਏ ਹੁਣੇ ਆਏ?
ਹਾਂਜੀ, ਹੁਣੇ ਤਾਂ ਪੰਜ।
ਮਾਫੀ ਚਾਹੁੰਦਾ ਮੈਂ ਲੇਟ ਹੋ ਗਿਆ ਥੋੜਾ ਜਿਹਾ। ਪਤਾ ਕਰ ਲਿਆ ਲੋੜਵੰਦ ਲੋੜਵੰਦ ਹੋ ਗਈ ਆ।
ਕੱਲ ਹਾਂਜੀ ਹਾਂਜੀ ਇਹ ਰਹਿੰਦੇ ਉੱਥੇ ਤਾਂ ਹਾਂਜੀ। ਗੱਡੀ ਚੋਰੀ ਹੋ ਗਈ ਇਹਨਾਂ ਦੀ। ਹਾਂਜੀ।
ਹੂੰ ਗੱਡੀ ਵੇਖ ਲਈ ਹੈ?
ਹਾਂਜੀ।
ਇਸ ਤਰ੍ਹਾਂ ਦੀ ਚੋਰੀ ਹੋਈ ਸੀ ਕਿ ਦੂਜੀ ਸੀ?
ਇਹੋ ਇਹੋ ਚੀਜ਼ ਹੀ ਇਹੋ ਹੀ ਆ।
ਹਾਂ ਬਿਲਕੁਲ ਨਵੀਂ ਆ, ਇਹ ਤੁਹਾਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤੀ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਭੈਣ ਭੈਣ ਹੁਣੀ ਕਹਿੰਦੇ ਸੀ ਮੈਂ ਹਿੰਦੂ ਆ, ਕਹਿੰਦੇ ਹਿੰਦੂ ਆ, ਤੇ ਕਹਿੰਦੀ ਮੈਂ ਕਿਹਾ ਭੈਣੇ ਗੱਲ ਆ ਲੋੜ ਦੀ, ਠੀਕ ਹੈ ਨਾ, ਹਿੰਦੂ ਦੀ ਕੋਈ ਕੋਈ ਗੱਲ ਨਹੀਂ, ਜੇ ਤੂੰ ਸਾਡੇ ਕੋਲ ਆਈ
ਹੈਲੋ। ਲੋੜ ਦੀ।
ਅਸੀਂ ਤਾਂ ਸਿੱਖ ਦੀ ਕੋਈ ਕਹਾਣੀ ਨਹੀਂ ਵੀ ਲੋ- ਅਸੀਂ ਲੋੜਵੰਦ ਨੂੰ ਦੇਣਾ ਆਣੇ, ਜਿਹਨੂੰ ਜਿਹਨੂੰ ਪਤਾ ਹੋਵੇ ਕਿ ਠੀਕ ਆ ਵੀ ਇਹਨੂੰ ਜ਼ਰੂਰਤ ਹੈਗੀ ਆ।
ਹੈ। ਹਾਂ ਗੱਲ ਲੋ ਹਾਂ ਲੋੜਵੰਦੀ, ਹਾਂ ਹਾਂ ਗੱਲ ਹਿੰਦੂ ਦੀ ਸਿੱਖ ਦੀ ਨਹੀਂ ਭੈਣੇ, ਤੂੰ ਭਾਵੇਂ ਹਿੰਦੂ ਆ ਫਿਰ ਕੀ ਹੋਇਆ, ਹਿੰਦੂਆਂ ਦੇ ਹੈਗੀ ਤਾਂ ਸਾਡੀ ਭੈਣ ਹੀ ਹੈ ਨਾ।
ਤੁਸੀਂ ਲੰਘ।
ਬਣਾ ਕੇ ਪਰੌਂਠੇ।
ਫਿਰ ਮੈਂ ਆਪਣੀ ਗੱਲ ਰਹਿਣ ਤੀ, ਰੋਟੀ ਦੀ ਰਹਿਣ ਤੀ, ਸਾਰੀ ਦਿਹਾੜੀ ਰੋਟੀ ਨਹੀਂ ਖਾਧੀ, ਭੁੱਖ ਮਰ ਗਈ। ਜਦੋਂ ਚੀਜ਼ ਗਵਾ ਜੇ ਤੇ ਭੁੱਖ ਮਰ ਜਾਂਦੀ ਹੈ ਬੰਦੇ ਦੀ।
ਅੱਛਾ ਇਹੀ ਰੜੀ ਹੈ ਨਾ, ਪੁਰਾਣੀ ਲਈ ਸੀ।
ਪੁਰਾਣੀ ਲਈ ਹੀ ਡੇਲੀ ਬੇਸ ਵਾਲਾ ਕੋ ਦਸ ਹਜ਼ਾਰ ਰੁਪਇਆ ਫੜ ਕੇ। ਹੈਂ।
ਹੂੰ ਇਹ ਵੀ ਕੰਜਕਾਂ ਵਾ, ਅੱਜ ਤੇ ਹੈਗੀਆਂ ਵੀ ਕੰਜਕਾਂ।
ਅਸ਼ਟਮੀ ਨਾ ਅੱਜ, ਅੱਜ ਅਸ਼ਟਮੀ ਹੈ ਨਾ।
ਜਗਾਈ ਨਹੀਂ ਜੋਤ ਤੁਸੀਂ ਘਰੇ?
ਹਾਂਜੀ, ਮਾੜਾ ਮੋਟਾ ਕੀਤਾ ਸੀਗਾ।
ਜਗਾਈ ਹੈ ਮਾੜਾ ਮਾੜਾ ਜਗਾਈ ਹੈ ਜੋਤ?
ਹਾਂਜੀ।
ਅੱਜ ਫਿਰ ਜਾ ਕੇ ਤੇ ਮਾਤਾ ਰਾਣੀ ਨੂੰ ਸ਼ੁਕਰਾਨਾ ਕਰ ਦਿਓ।
ਹਾਂਜੀ, ਮੈਨੂੰ ਇਹ ਵੀ ਮੇਰੀ ਕੋਈ ਮਦਦ ਕਰੇ ਕਿ ਨਾ ਕਰੇ, ਮੇਰੀ ਕੋਈ ਬਾਂਹ ਫੜੇ ਕਿ ਨਾ ਫੜੇ, ਇਹ ਹੈ ਵੀ ਵੱਡੇ ਲੋਕ ਮੇਰੀ ਸੁਣਨ ਕਿ ਨਾ ਸੁਣਨ, ਮੇਰਾ ਦਿਲ ਇਹ ਡਰ ਗਿਆ ਸੀਗਾ।
ਨਹੀਂ ਵੱਡੇ ਨਹੀਂ। ਅੱਛਾ ਅੱਛਾ ਠੀਕ ਹੈ ਠੀਕ ਹੈ।
ਮੈਂ ਤਾਂ ਕਰਕੇ ਮੈਂ ਉਹ ਤਰਲੇ ਕੱਢਣ ਨਹੀਂ, ਮੈਂ ਤੇ ਭੀਖ ਮੰਗਦੀ ਆ ਤੁਹਾਡੇ ਕੋਲ ਵੀ ਮੈਨੂੰ ਝੋਲੀ 'ਚ ਮੇਰੇ ਕੁਛ ਪਾ ਦਿਓ, ਚੱਲ ਮੈਂ ਰੋਟੀ
ਨਹੀਂ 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 ਭੈਣੇ, ਤੂੰ ਸਾਡੀ ਭੈਣਾਂ ਵਰਗੀ ਹੈ। ਨਹੀਂ ਨਹੀਂ
ਆ
ਖਾਣ ਜੋਗੀ ਹੋ ਜਾ।
ਬਿਲਕੁਲ ਬਿਲਕੁਲ ਬਿਲਕੁਲ।
ਸੋਲਾਂ ਤਰੀਕ ਹੈ, ਮੈਂ ਤਾਂ
ਕੀ ਕਰਾਂ, ਮੇਰੀ ਮੰਦੀ
ਨਹੀਂ ਨਹੀਂ
ਸੋਲਾਂ ਤਰੀਕ ਹੈ
ਹੋ
ਕੋਈ ਨਹੀਂ, ਤੇਰੀ ਮਦਦ ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤੀ ਹੈ, ਠੀਕ ਹੈ।
ਨਾ ਅੱਜ।
ਇਹਨਾਂ ਵੇਚਿਓ ਬਸ ਬੇਨਤੀ ਜੇ, ਠੀਕ ਹੈ ਨਾ।
ਹਾਂ, ਨਾ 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 ਨਾ।
ਇਹ ਜਿਹੜੇ ਪੈਸੇ ਹੁੰਦੇ ਨਾ, ਇਹ ਸਾਡੇ ਗੁਰਸਿੱਖਾਂ ਦੇ ਪੈਸੇ ਆ, ਇਹ ਤੁਸੀਂ ਵੇਚਿਓ ਨਾ, ਬੇਨਤੀ ਅਸੀਂ ਤੁਹਾਡੀ ਰੋਟੀ ਰੋਜੀ ਲਈ ਅਸੀਂ ਕੀਤਾ ਵਾ, ਠੀਕ ਹੈ ਭੈਣੇ ਮੇਰੀ।
ਮੈਂ ਤੁਹਾਨੂੰ ਕਿਹਾ ਤੁਸੀਂ ਜਦੋਂ ਮਰਜ਼ੀ ਆਣ ਕੇ ਵੇਖੋ ਵੀਰ ਮੇਰੇ। ਹਾਂ ਬਸ।
ਇਹ ਭੈਣ ਜੀ ਆਹ ਲਓ ਪੈਸੇ, ਦਸਵੰਧ ਹੈ ਤੁਹਾਡੀ ਰੇ- ਰੇਹੜੀ ਵਾਸਤੇ, ਇਹ ਤੁਸੀਂ ਭਾਈ ਹੁਣਾਂ ਨੂੰ ਦੇ ਦਿਓ। ਇਹ ਉਹ ਦਸਵੰਧ ਹੈ ਜਿਹੜਾ ਸਾਡੇ ਗੁਰਸਿੱਖਾਂ ਦਾ ਪੈਸਾ, ਉਹਦਾ ਦਸਵਾਂ ਹਿੱਸਾ। ਅਸੀਂ ਨਾ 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 ਭੈਣੇ, ਰੋਣਾ ਨਹੀਂ। ਅੱਜ ਇੱਕ ਹਿੰਦੂ ਭੈਣ ਦੇ ਨਹੀਂ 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 ਭੈਣੇ, ਇਹ ਤੁਸੀਂ
ਇੰਨਾ ਤੇ ਮੇਰੇ ਮਾਂ ਪਿਓ ਨੇ ਵੀ ਨੀ ਮੇਰੇ ਨਾਲ ਕੀਤਾ ਜਿੰਨੇ ਤੁਸੀਂ ਮੇਰੇ ਨਾਲ ਕਰਦੇ ਨੇ। ਮਾਂ ਮੇਰੀ ਮੇਰੇ ਵਿਆਹ ਤੋਂ ਪਹਿਲਾਂ ਮਰ ਗਈ, ਪਿਓ ਮੇਰੇ ਨੇ ਮੇਰੇ ਤਾਂ ਮੂੰਹ ਮੋੜ ਲਿਆ।
ਕੋਈ ਗੱਲ ਨਹੀਂ, ਫਿਰ ਕੀ ਹੋਇਆ ਭੈਣੇ, ਕੋਈ ਗੱਲ ਨਹੀਂ, ਮਹਾਰਾਜ ਹੁਕਮ ਆ। ਆਹ ਫੜੋ ਪੈਸੇ, ਤੁਸੀਂ ਭਾਜੀ ਹੁਣਾਂ ਨੂੰ ਦੇ ਦਿਓ, ਇਹ ਤੁਹਾਡੀ ਰੇਹੜੀ ਦੇ ਪੈਸੇ ਆ। ਅੱਜ ਤੋਂ ਭੈਣੇ ਇਹ ਰੇਹੜੀ ਤੁਹਾਡੀ ਹੈ, ਠੀਕ ਹੈ? ਹੁਣ ਤੁਸੀਂ ਇਹਦੇ ਤੇ ਆਪਣੀ ਕਮਾਈ ਕਰਨੀ ਤੇ ਮੈਂ ਵੀ ਕਿਸੇ ਦਿਨ ਆਊਂਗਾ ਰੋਟੀ ਖਾਣ।
ਹਾਂਜੀ
ਖਵਾ ਦੇਂਗੀ ਨਾ?
ਹਾਂਜੀ, ਜ਼ਰੂਰ ਆਇਓ, ਜ਼ਰੂਰ ਆਇਓ, ਜ਼ਰੂਰ।
ਖਵਾ ਦੇਂਗੀ ਆ ਪਰੌਂਠਾ ਹੈ?
ਕਿਉਂ ਨਹੀਂ ਖਵਾਉਣਾ ਆਪਣੇ ਭਰਾ ਨੂੰ ਮੈਂ।
ਚਲੋ ਵਧੀਆ। ਤੁਹਾਨੂੰ ਨੰਬਰ ਕਿੰਨੇ ਦਿੱਤਾ ਸੀ ਭੈਣੇ?
ਨੰਬਰ ਕਿਸੇ ਨੇ ਦਿੱਤਾ ਸੀ, ਸਬਜ਼ੀ ਵੇਚਣ ਡਿਆ ਸੀ ਵਿਚਾਰਾ, ਤੇ ਮੈਂ ਰੋਣ ਡਈ ਹਾਂ ਨਾ, ਬੁੱਕ ਬੁੱਕ ਰੋਣ ਡਈ, ਤੇ ਮੈਨੂੰ ਵਿਚਾਰਾ ਕਹਿੰਦਾ ਭੈਣ ਨਾ ਰੋ, ਤੂੰ ਨੰਬਰ ਲੈ ਤੇ ਉਹਨਾਂ ਨਾਲ ਗੱਲ ਕਰੋ, ਮਦਦ ਕਰਦੇ ਆ ਰਕਸ਼ੇ ਦੀ।
ਅੱਛਾ, ਸਬਜ਼ੀ ਵਿੱਚ ਦਿੰਦਾ ਸੀ। ਠੀਕ ਹੈ ਭੈਣੇ,
ਹੈਂ, ਇਸ ਤਰ੍ਹਾਂ ਵਿਚਾਰੇ ਨੇ ਮੈਨੂੰ ਕਹਿੰਦਾ ਮੇਰਾ ਨਾਂ ਨਾ ਲਈ। ਮੈਂ ਕਿਹਾ ਨਹੀਂ, ਮੈਂ ਤੇਰਾ ਨਾਂ ਨਹੀਂ ਲੈਂਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਵੀ ਮੇਰੇ ਮੂੰਹ ਉਹਦਾ ਨਾਂ ਨਿਕਲ ਗਿਆ। ਮੈਂ ਕਿਹਾ ਮੈਨੂੰ ਨੰਬਰ ਦਿੱਤਾ ਕਿਸੇ ਨੇ।
ਚਲੋ ਕੋਈ ਨਹੀਂ, ਕੋਈ ਨਾ ਭੈਣੇ, ਕੋਈ ਨਾ, ਚਲੋ ਕੰਮ ਹੋਣਾ ਚਾਹੀਦਾ।
ਹੈਂ, ਤੇ ਮੇਰੇ ਮੂੰਹੋਂ ਸੱਚਾਈ ਜਿਹੜੀ ਆ ਨਿਕਲ ਜਾਂਦੀ, ਮੈਨੂੰ ਝੂਠ ਨਹੀਂ ਬੋਲਿਆ ਜਾਂਦਾ।
ਕੋਈ ਨਾ ਭੈਣੇ, ਕੋਈ ਨਾ।
ਮੈਂ ਮੈਂ ਫਿਰ ਵੀ ਉਹਦਾ ਨਾਂ ਲੈ ਲਿਆ। ਮੈਂ ਕਿਹਾ ਨਹੀਂ, ਮੈਨੂੰ ਨੰਬਰ ਦਿੱਤਾ ਕਿਸੇ ਨੇ।
ਚਲੋ ਗੁਰੂ ਸਾਹਿਬ ਕਿਰਪਾ ਕਰਨ, ਘਰੇ ਰੋਟੀ ਚੱਲ ਪਏ, ਸਾਨੂੰ ਹੋਰ ਕੀ ਚਾਹੀਦਾ ਹੈਗਾ, ਠੀਕ ਹੈ ਨਾ? ਧੰਨ ਗੁਰੂ ਰਾਮਦਾਸ ਜੀ, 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 ਧੰਨ ਗੁਰੂ ਰਾਮਦਾਸ ਜੀ। ਠੀਕ ਹੈ ਭੈਣ ਜੀ, ਰੈਡੀ ਨਾ? ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਠੀਕ ਹੈ ਪੁੱਤ, ਰੈਡੀ? ਠੀਕ ਹੈ ਪੁੱਤ, ਰੈਡੀ? ਠੀਕ ਹੈ ਭੈਣ ਜੀ।
ਜੀ, ਬਹੁਤ ਵਧੀਆ।
ਇਹ ਤੇ ਬਹੁਤ ਸੋਹਣਾ ਕੰਮ ਹੋ ਜਾਣਾ, ਬਹੁਤ ਸੋਹਣਾ ਕੰਮ ਹੋ ਜਾਣਾ। ਧੰਨ ਗੁਰੂ ਰਾਮਦਾਸ ਜੀ। ਸੋ ਭੈਣ ਜੀ ਉਹਨਾਂ ਨੂੰ ਆ ਰੇਹੜੀ ਲਿਆਤੀ ਆ ਸਿੰਘ ਸਾਹਿਬ। ਸੋ ਭੈਣ ਏਕਤਾ ਦੀ ਜਿਹੜੀ ਜਿਹੜੀ ਸੀ, ਭੈਣ ਏਕਤਾ ਦੀ ਜਿਹੜੀ ਚੋਰੀ ਹੋ ਗਈ ਸੀ, ਇਹ ਤਰਨਤਾਰਨ ਤੋਂ ਬਿਲੋਂਗ ਕਰਦੇ ਨੇ ਤੇ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਗੁਰਸਿੱਖੋ ਤੁਹਾਡੇ ਦਸਵੰਧ ਸਦਕਾ ਦੀ ਭੈਣ ਨੂੰ ਰੇਹੜੀ ਮਿਲ ਗਈ ਆ। ਠੀਕ ਹੈ ਭੈਣੇ, ਓਕੇ ਨਾ? ਕੰਮ ਹੋ ਜਾਊਗਾ ਤੁਹਾਡਾ ਨਾ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰ।
ਚਲੋ ਠੀਕ ਹੈ, ਰਹਿਣ ਦਿਓ ਭਾਜੀ, ਕੋਈ ਗੱਲ ਨਹੀਂ, ਆ ਜਾਓ। ਚਲੋ ਠੀਕ ਹੈ ਭੈਣੇ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੇਰ ਦਰਸ਼ਨ ਦਿਓ ਵੀਰ ਮੇਰੇ, ਆਇਓ ਕਿਤੇ ਤਰਨ ਤਾਰਨ।
ਹਾਂਜੀ, ਦਰਸ਼ਨ ਆਵਾਂਗੇ ਜਦੋਂ ਖਾਵਾਂਗੇ ਤੇਰੇ ਕੋਲ ਆ ਕੇ ਪਰੌਂਠੇ, ਆ ਪਰੌਂਠੇ ਖਾਵਾਂਗੇ ਆ ਕੇ, ਠੀਕ ਹੈ?
ਆਉਣਾ ਜੇ ਜ਼ਰੂਰ। ਹਾਂ, ਆਉਣਾ ਜੇ ਵੀਰ।
ਚਲੋ ਠੀਕ ਹੈ ਭੈਣੇ, ਓਕੇ ਜੀ।
ਕਿਉਂ ਬਾਬਾ ਜੀ?